ਨੀ ਦਿਪੋਤਰ ਢੱਕਣ ਵੀ ਦੇਦੇ ਵੀਰੇ ਦਿਨੇ ਢੱਕਣ ਵੀ ਦਿਨੇ ਹਾਲੇ ਮਾਂ ਢੱਕਣ ਵੀ ਲੈ ਲਾ ਠੀਕ ਆ ਮਾਂ ਚਲਿਏ ਹੁਣ ਆਪਾਂ ਹੈ ਚੱਲ ਮੇਰੀ ਮਾਂ ਚਲਿਏ ਆਪਾਂ ਆਪਣੇ ਘਰ ਨੂੰ ਆਪਾਂ ਚੱਲਾਂਗੇ ਘਰ ਨੂੰ ਕਿ ਕਿੰਨੀ ਦੇਵੀ ਮਾਂ ਤੇ ਕਿੰਨੀ ਖੁਸ਼ ਆ ਮਾਂ ਵਾਹਿਗੁਰੂ ਵਾਹਿਗੁਰੂ ਆ ਆ ਆ ਹਾਂ ਜੇ ਬਾ ਵਾਹਿਗੁਰੂ ਕੈਸੀ ਦੁਨੀਆ ਬਣਾਤੀ ਤੂੰ ਜਿਹਦੇ ਇਹਨਾਂ ਨੇ ਵੀਡੀਓ ਦੇ ਦਿੱਤੇ ਕੋਈ ਨਹੀਂ ਪੁੱਛਦਾ ਲਾਲਾ ਕਿ ਕੱਲ ਪਰਸੋਂ ਦਾ ਛੱਡ ਕੇ ਗਿਆ ਕੋਈ ਦੱਸ ਰਹੀ ਹੈ ਕੁਝ ਅੱਲਾ ਲੋ ਮਰਾ ਕੁਝ ਦੱਸ ਰਹੀ ਹੈ ਇਹ ਕੁਝ ਇਹ ਮੈਂ ਫਿਰ ਵੀਡੀਓ ਪਾਈ ਸੀ ਤਾਂ ਉਹਨੂੰ ਕਹਾਂ ਵੀਡੀਓ ਪਾਓ ਦੱਸ ਕੇ ਵੀ ਕਿੱਥੇ ਦੀ ਹੈ ਮਾਂ ਸਤਿ ਸ੍ਰੀ ਅਕਾਲ ਹੋਰ ਮਾਂ ਠੀਕ ਆ ਮੈਂ ਤੇਰਾ ਪੁੱਤ ਆ ਬੇਬੇ ਹਾਂ ਮੇਰਾ ਨਾਮ ਗੁਰਪ੍ਰੀਤ ਆ ਆਹੋ ਮੈਂ ਕਿਹਾ ਮੇਰੀ ਬੇਬੇ ਸੜਕਾਂ ਤੇ ਰੁਲੀ ਜਾਂਦੀ ਆ ਮੈਂ ਲੈ ਕੇ ਆਉਣੀ ਆ ਜਾ ਕੇ ਹੋਰ ਮਾਂ ਤੂੰ ਇੱਥੇ ਕਾਹਤੋਂ ਪਈ ਆ ਥੋੜੇ ਮਾਂ ਇੱਥੇ ਕਹਤੋਂ ਪਈ ਆ ਤੂੰ ਟੱਡ ਦੋ ਹੁੰਦਾ ਲੱਤਾਂ ਵੀ ਰੋਦੀਆਂ ਵੀਰੇ ਤੂੰ ਕੁਰਸੀ ਦੇ ਦੋ ਬਿਠਾਉਣ ਨੂੰ ਚੇਅਰ ਕੋਈ ਹਾਂ ਮਾ ਆ ਪੈਸੇ ਚੱਕਦੇ ਆ ਮੈਂ ਕੋਈ ਨਾ ਆ ਪੈਸੇ ਫੜਾ ਜਾ ਕੇ ਬਾਹਰ ਚੜ ਦੇ ਚੱਲ ਸਤਿ ਸ੍ਰੀ ਅਕਾਲ ਬਾਈ ਜੀ ਸੈਟ ਦੇ ਗੱਲ ਲੀ ਆਪਾਂ ਸਤਿ ਸ੍ਰੀ ਅਕਾਲ ਸੈਟ ਤੇ ਹੀ ਆ ਕੋਈ ਕੋਈ ਨਾ ਚੱਕ ਲੋ ਆ ਕੁਰਸੀ ਆ ਚੱਕ ਬੈਂਚ ਜੀ ਨੀੜੇ ਕਰ ਲੈ ਚੱਕ ਇੱਥੇ ਕੈਂਟਨੀ ਕਹਿੰਦੇ ਹੈ ਨਾ ਉਹ ਹੈ ਡੱਬੀ ਹੈ ਨਹੀਂ ਨਹੀਂ ਕੋਈ ਲੋਕ ਆ ਗਿਆ ਵਿੱਚ ਪੈਸੇ ਆ ਗਿਆ ਆ ਲੈ ਮੈਂ ਆ ਗਿਆ ਪੈ ਬਥੇਰੇ ਵਿੱਚ ਕੱਢ ਲੈ ਪੈ ਕੱਢ ਲੈ ਪੈਸੇ ਉਹਨੇ ਕੱਢ ਲੈ ਅਸਟੂਲ ਜਿਆ ਕਰਨੇੜੇ ਹੈ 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 ਗਿਆ ਮਾਂ ਤੇਰਾ ਕੀ ਨਾਮ ਆ ਹਾਈ ਰਾਣੀ ਰਾਣੀ ਮਾਤਾ ਤੇਰੇ ਬੱਚੇ ਕਿੰਨੇ ਆ ਮੈਂ ਕਾਲੂ ਰਖਾਣਾ ਤੇ ਮਾਂ ਤੇਰਾ ਘਰ ਕਿੱਥੇ ਆ ਢਾਰ ਕਿੱਥੇ ਤੇਰਾ ਚੁੰਗੀ ਤੇ ਠੀਕ ਹੈ ਮਾ ਤੇਰੇ ਕਿੰਨੇ ਭੈਣ ਭਰਾ ਨੇ ਇੱਕ ਭਰਾ ਭੈਣ ਮਰ ਗਈ ਭੈਣ ਹੈ ਹੈਗੀ ਆ ਤੇਰਾ ਵਿਆਹ ਨਹੀਂ ਹੋਇਆ ਵਿਆਹ ਨਹੀਂ ਕਰਾਇਆ ਕੋਈ ਨਾ ਮਾਂ ਕਿੰਨਾ ਪੜੀ ਆ ਤੂੰ ਪੜੀ ਨਹੀਂ ਤੂੰ ਤੇਰੇ ਪਿਤਾ ਜੀ ਦਾ ਕੀ ਨਾ ਬਾਪ ਦਾ ਹੈ ਹੈ ਨਾ ਬਾਪ ਹੈ ਗਪਾਲ ਸਿੰਘ ਅੱਛਾ ਗਪਾਲ ਸਿੰਘ ਦੀ ਕੁੜੀ ਹੈ ਤੂੰ ਲ ਸੱਚੀ ਲੈ ਨਹੀਂ ਬੇਬੇ ਤੂੰ ਤਾਂ ਮੈਨੂੰ ਜਾਣਦੀ ਆ ਮੇਰੀ ਮਾਂ ਤੂੰ ਹੱਥ ਕਿਵੇਂ ਲਵੇੜੇ ਆ ਗੰਦਨਾ ਸਾਰੇ ਕੀ ਹਾਲ ਕੀਤਾ ਹੋਇਆ ਮਾਂ ਤੂੰ ਆਪ ਦਾ ਮਾਂ ਕੀ ਹਾਲ ਕਰ ਲਿਆ ਤੂੰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ ਜਪ ਆ ਸੱਚ ਸੱਚ ਹੈਪੀ ਸੱਚ ਜਨਾਨ ਕਹ ਰਹੀ ਈ ਸੱਚ ਫਿਕਰ ਨਹੀਂ ਕਰਨਾ ਮਾਂ ਤੇਨੂੰ ਤਾਂ ਬੁਖਾਰ ਵੀ ਚੜਿਆ ਪਿਆ ਗਰਮ ਗਰਮ ਪਈ ਆ 200 ਚੜ ਗਿਆ ਬੁਖਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਰਾਤ ਦੇ 8:00 ਵਜੇ ਆ ਜੀ ਚਾਰੇ ਪਾਸੇ ਤੁਸੀਂ ਦੇਖੋ ਹਨੇਰਾ ਹੀ ਹਨੇਰਾ ਤੇ ਲਾਈਟਾਂ ਹੀ ਲਾਈਟਾਂ ਜਗਦੀਆਂ ਗੱਡੀਆਂ ਹੀ ਕਾਰਾਂ ਸਕੂਟਰ ਮੋਟਰਸਾਈਕਲ ਲੋਕ ਪੂਰੀ ਭੱਜ ਦੌੜ ਦੇ ਵਿੱਚ ਆ ਤੇਜ਼ੀ ਚ ਹਰ ਬੰਦਾ ਚਾਹੁੰਦਾ ਵੀ ਮੈਂ ਛੇਤੀ ਪਹੁੰਚ ਜਾ ਕਦੇ ਵੀ ਨਾ ਖਤਮ ਹੋਣ ਵਾਲੀ ਦੌੜ ਤੇ ਲੱਗੇ ਅੱਜ ਦਾੰਸਰ ਪਰ ਇੱਥੇ ਇੱਕ ਸੜਕ ਦੇ ਕਿਨਾਰੇ ਇੱਕ ਮਾਂ ਪਈ ਆ ਦੱਸਦੀ ਆ ਮੈਂ ਗਪਾਲ ਸਿੰਘ ਦੀ ਕੁੜੀ ਆ ਮੇਰਾ ਨਾਂ ਰਾਣੀ ਆ ਰਾਣੀ ਕੌਰ ਹਾਂ ਤੇ ਰਾਣੀ ਕੌਰ ਪਈ ਇੱਥੇ ਤੜਫੀ ਜਾਂਦੀ ਆ ਕਹਿੰਦੀ ਆ ਗਾਰੇ ਨਾਲ ਲਿਪੜੀ ਪਈ ਆ ਆ ਬਾਈ ਦਾ ਧੰਨਵਾਦ ਆ ਇਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰੇ ਕੀ ਨਾਂ ਤੇਰਾ ਜੀਵਨ ਸਵੇਰੇ ਹੀ ਭੇਜੀ ਸੀ ਕੱਲ ਵੀ ਪਾਈ ਇਹਨਾਂ ਨੇ ਵੀਡੀਓ ਅੱਜ ਵੀ ਵੀਰੇ ਉਹਨਾਂ ਨੇ ਵੀਡੀਓ ਪਾਈ ਕੱਲੇ ਪਿੱਛੇ ਸੀ ਹੈ ਨਾ ਉੱਧਰ ਤੇ ਅਸੀਂ ਪਤਾ ਵੀ ਕਰਿਆ ਵੀ ਉੱਥੇ ਜਿੱਥੇ ਪਹਿਲਾਂ ਵੀਡੀਓ ਆਈ ਸੀ ਉੱਥੇ ਮਾਤਾ ਹੈ ਨਹੀਂ ਸੀ ਇਹ ਗਾਂ ਆ ਕੇ ਭੁਰਾ ਮਾਤਾ ਅੱਜ ਫੇਰ ਵੀਰੇ ਨੇ ਹੁਣ ਵੀਡੀਓ ਭੇਜੀ ਅਸੀਂ ਤੁਰੰਤ ਉੱਥੋਂ ਤੁਰ ਪਏ ਮਾ ਆ ਲੈ ਪੈਸੇ ਹੋਰ ਲੈ ਲੈ ਕੀ ਕਰੇ ਪੈਸੇ ਕੀ ਕਰਨੇ ਪੈਸੇ ਕੋਈ ਨਾ ਰੋਣਾ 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 ਰੋਈ ਜਾਂਦੀ ਆ ਢਿੱਡ ਨੂੰ ਹੱਥ ਲਾ ਲਾ ਕੇ ਕੁਝ ਦੱਸਦੀ ਆ ਤੇ ਧੰਨwar ਜੀਵਨ ਸਿੰਘ ਦਾ ਦੇਖੋ ਜੀਵਨ ਸਿੰਘ ਨੂੰ ਇਹ ਦਿਖੀ ਮਾ ਇਕੱਲੇ ਨੂੰ ਹੋਰ ਨਹੀਂ ਕਿਸੇ ਨੂੰ ਦਿਖੀ ਕੋਈ ਇੱਥੇ ਬੀਬੀਆਂ ਚਾਰ ਰਲ ਕੇ ਇਹਨੂੰ ਨਿਮਾਹ ਦਿੰਦੀਆਂ ਇਹਦੇ ਕੱਪੜੇ ਬਦਲਾ ਦਿੰਦੀਆਂ ਵਿਚਾਰੀ ਤੇ ਪਰ ਹੈ ਨਹੀਂ ਸਾਡਾ ਵਕਤ ਖਰਾਬ ਹੋ ਜੂ ਸਾਡੇ ਕੋਲ ਟਾਈਮ ਹੀ ਹੈ ਨਹੀਂ ਅਸੀਂ ਕਾਹਤ ਨਵਾਈਏ ਇਹ ਗੰਦੀ ਮੰਦੀ ਹੈ ਇਹਨੂੰ ਹੱਥ ਕਾਹਤ ਲਾਈਏ ਅਸੀਂ ਸਾਡੇ ਤੌਰ 'ਚ ਫਰਕ ਪੈ ਜੂ ਭੈਣੋ ਤੇ ਭਰਾਵੋ ਥੋੜਾ ਜਿਹਾ ਇਨਸਾਨ ਹੋਣ ਦਾ ਫਰਜ਼ ਨਿਭਾਇਆ ਕਰੋ ਪਰ ਅਸੀਂ ਲੋਕ ਹੈ ਜਾਨਵਰਾਂ ਤੋਂ ਵੀ ਗਿਰਦੇ ਜਾ ਰਹੇ ਆ। ਮਾਂ ਨਿੰਗੀ ਜਾਂਦੇ ਲੋਕ ਦੇਖ-ਦੇਖ ਕੇ ਕੋਈ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ। ਬਾਈ ਸਮਾਜਤਾ ਦਾ। ਕੋਈ ਫਰਕ ਨਹੀਂ ਪੈਂਦਾ ਬਾਈ। ਕੋਈ ਫਰਕ ਨਹੀਂ ਪੈਂਦਾ। ਤੇ ਇਹ ਜਦੋਂ ਮਰ ਜੂਗੀ ਫੇਰ ਇੱਥੋਂ ਐਂਬੂਲੈਂਸ ਆਊਗੀ ਇੱਕ ਮਾਰਕ ਕਮੇਟੀ ਵਾਲਿਆਂ ਦੀ ਉਹ ਚੱਕ ਕੇ ਦੀ লাশ ਲੈ ਜਾਊ। লাশ ਨਹੀਂ ਇਹਦੀ ਐ ਵੀ ਦੋ ਦਿਨਾਂ ਤੋਂ ਪਈ ਰਹਿ ਜੂ। লাশ ਇੱਕ ਘੰਟੇ ਦੇ ਵਿੱਚ ਲੈ ਜਾਂਦੇ ਆ ਕੇ। ਪਰ ਜਿਉਂਦੀ ਇਹ ਚਾਹੇ 2 ਮਹੀਨੇ ਤੜਫਦੀ ਰਵੇ ਇੱਥੇ ਪਈ ਕਿਸੇ ਨੇ ਨਹੀਂ ਚੱਕਣੀ ਕਿਸੇ ਨੇ ਨਹੀਂ ਚੱਕਿਆ ਐਦਾਂ ਦੇ ਬਹੁਤ ਲੋਕ ਪਏ ਨੇ ਭਾਈ ਮੈਂ ਤੁਹਾਨੂੰ ਹੋਰ ਸੁਝਾ ਪਹਿਲੇ ਇਹ ਕੀਤਾ ਕਿ ਜੋ ਹਾਲਤ ਹੈ ਨਾ ਐਦੋ ਇੱਕ ਲੇਡੀ ਸੀਗੀ ਆਹ ਤੋਂ 6 ਮਹੀਨੇ ਪਹਿਲੇ ਗੱਲਬਾਤ ਹੁੰਦਾ ਸ੍ਰਿਆ ਉਹਦੀ ਹਾਲਤ ਐਦਾਂ ਹੀ ਸੀਗੀ ਮੈਨੂੰ ਤਰਸ ਆਇਆ ਕਿ ਮੈਂ ਪਾਣੀ ਲੱਤਾ ਪਾਣੀ ਲੈ ਕੇ ਉਹਨੂੰ ਮੈਂ ਪਹਲਾਇਆ ਅੱਗੋਂ ਮੈਨੂੰ ਲੋਕਾਂ ਨੇ 10 ਗੱਲਾਂ ਸੁਣਾਈਆਂ ਉਹ ਕਹਿੰਦੇ ਤੁਸੀਂ ਪਾਣੀ ਕਿਉਂ ਪਲਾਇਆ ਇਹਨੂੰ ਮੈਂ ਕਿਹਾ ਇੱਕ ਬੰਦਾ ਤੜਫ ਰਿਹਾ ਮੈਂ ਉਹਨੂੰ ਪਾਣੀ ਪਲਾਇਆ ਕੋਈ ਬੁਰਾ ਕੰਮ ਕਰ ਲਿਆ ਦੱਸੋ ਸਮਾਜ ਦੇ ਵਿੱਚ ਜੇ ਐਸੇ ਲੋਕ ਹੈ ਆਪਾਂ ਇਹ ਕਹਿਣਾ ਹਾਂ ਥੋੜੇ ਪਹਿਲੇ ਯਾ ਕੀਤਾ ਕਿ ਉਹ ਮੈਂ ਕੰਟ ਦੇ ਦੇਦਾ ਧੰਨਵਾਦ ਤੁਮੇ ਯਾ ਕੀਤਾ ਉਹ ਮੈਂ ਫੋਨ ਕਰਾ ਮੇਰੇ ਕੋ ਫੋਨ ਨਹੀਂ ਸੀ ਮੈਂ ਤਾਂ ਫੋਨ ਕਰਾ ਬਾਈਕਰ ਉਹਨੇ ਭੇਜਤਾ ਸਾਨੂੰ ਹਰ ਪਤਾ ਨਹੀਂ ਸਮਾਜ ਜੇ ਅਸੀਂ ਕਹਿਣਾ ਚਾਹਨੇ ਆ ਕਿ ਅਗਰ ਇੱਥੇ ਕੋਈ ਪੇਸ਼ੜ ਮਿਲਦਾ ਤੁਹਾਨੂੰ ਬੱਤੂ ਬਾਦ ਉਹਦੀ حسابਤਾ ਕਰੋ ਤੁਸੀਂ ਕੋਈ ਕਿਸੇ ਚੀਜ਼ ਕਰਾਂ ਦੇ ਨਾਲ ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਆਂ ਵੀ ਆਪਾਂ ਸਸਥਾਵਾਂ ਨੂੰ ਦਾਨ ਕਰਦੇ ਆਂ ਆਪਾਂ ਕਿੰਨੇ ਕੰਮ ਕਰਦੇ ਆਂ ਐਸੇ ਲੰਗਰ ਲਾਉਨੇ ਆਂ ਪਰ ਕਈ ਵਾਰੀ ਅਸੀਂ ਰੱਬ ਦੀ ਬਣਾਈ ਹੋਈ ਇਹ ਮੂਰਤ ਇਨਸਾਨ ਉਹਨੂੰ ਅਸੀਂ ਅਨਕਾਰ ਕਰ ਦਿੰਨੇ ਆਂ ਉਹਨੂੰ ਸਾਹਮਣੇ ਤੋਂ ਵੀ ਅਨਕਾਰੀ ਹੋ ਜਾਂਦੇ ਤੇ ਜੇ ਅਸੀਂ ਉਹਦੀ ਰੱਬ ਦੀ ਬਣਾਈ ਮੂਰਤੀ ਦੀ ਸੇਵਾ ਨਹੀਂ ਕਰ ਸਕਦੇ ਫਿਰ ਬਾਈ ਲੰਗਰ ਲਾਉਣ ਦਾ ਉਹਦੇ ਨਾਂ ਤੇ ਭੰਡਾਰੇ ਕਰਨ ਦਾ ਵੀ ਕੋਈ ਫਾਇਦਾ ਨਹੀਂ ਬਾਈ ਅਸੀਂ ਆਪਣੇ ਵਿਆਹ ਸ਼ਾਦੀਆਂ ਤੇ ਜਨਮ ਦਿਨਾਂ ਤੇ ਅਨਿਵਰਸਰੀਆਂ ਤੇ ਲੱਖਾਂ ਰੁਪਏ ਖਰਚ ਦਿੰਨੇ ਆ ਬਾਈ ਆ ਮਾਂ ਨੂੰ ਕਿਸੇ ਨੇ ਨਹੀਂ ਚੱਕਿਆ ਤਿੰਨ ਦਿਨ ਹੋ ਗਏ ਇੱਥੇ ਆਹੀ ਸੜਕ ਤੇ ਤੜਫਦੀ ਫਿਰਦੀ ਇਹਦੇ ਕੋਲ ਦੀ ਲੋਕ ਨਿੰਘੀ ਜਾਂਦੇ ਚਾਰ ਪੰਜ ਭੈਣਾਂ ਇਕੱਠੀਆਂ ਹੋ ਕੇ ਇਹਨੂੰ ਨਿਮਾ ਨਹੀਂ ਸਕਦੀਆਂ ਸੀ ਚਲੋ ਹੋਰ ਕੁਝ ਨਹੀਂ ਕਰ ਸਕਦੇ ਇਹਨੂੰ ਫੜ ਕੇ ਨਿਮਾਈ ਦਿੰਦੇ ਤੇ ਕੱਪੜੇ ਹੀ ਬਦਲਾ ਦਿੰਦੇ ਇਹ ਗੰਦ ਖਾਈ ਜਾਂਦੀ ਹੈ ਵਿਚਾਰੀ ਇਹਨੂੰ ਆਤਨ ਸਵੇਰ ਕੋਈ ਰੋਟੀ ਖਵਾ ਰਿਆ ਕਰਦਾ ਇਹਦੇ ਸਾਫ਼ ਸੁਥਰੇ ਹੱਥ ਕਰਕੇ ਇਹਨੂੰ ਰੋਟੀ ਖਵਾ ਦਿਆ ਕਰਦਾ ਕੋਈ ਇਹ ਵੀ ਵਧੀਆ ਜਿਹੀ ਹੁੰਦੀ ਸੀ ਆ ਦੇਖੋ ਨੌ ਪਾਲਸਾਂ ਲੱਗੀਆਂ ਛਾਪਾਂ ਪਾਈਆਂ ਬਾਲਾ ਪਾਈ ਆ ਕਰਮਾਂ ਦੇ ਪੈਰਾਂ ਨੂੰ ਵੀ ਨੌ ਪਾਲਸਾਂ ਲੱਗੀਆਂ ਹੋਈਆਂ ਕਰਮ ਕਰਮਾਂ ਦੀ ਗੱਲ ਆ ਪਤਾ ਨਹੀਂ ਵਿਚਾਰੀ ਨੂੰ ਕਿਹੜੀ ਅਹਜੀ ਠੋਕਰ ਵੱਜੀ ਜਿਹੜੀ ਆ ਹਾਲ ਤੀ ਫੌਜ ਗਈ ਇਹਦਾ ਘਰ ਲੱਭਣਾ ਕਿਤੇ ਕਿੱਡਾ ਗੌਖਾ ਦੱਸੀ ਜਾਂਦੀ ਆ ਆ ਦੇਖੋ ਸਵੇਰ ਟਿੱਕਰ ਅਸੀਂ ਘਰ ਚਾਹੇ ਉਹ ਨਾ ਹੋਣ ਮਗਰ ਉਹ ਲੱਗ ਗੱਲ ਆ ਜੇ ਹੋ ਸਕਦਾ ਉਹਨਾਂ ਚੋਂ ਕੋਈ ਹੋਵੇ ਹੀ ਨਾ ਪਰ ਆਪਾਂ ਕੋਸ਼ਿਸ਼ ਤਾਂ ਕਰੀਏ ਆਪਾਂ ਕੋਸ਼ਿਸ਼ ਤਾਂ ਕਰੀਏ ਹਾਂ ਮਾ ਤੂੰ ਚੱਲਣੇਗੀ ਚੱਲ ਫਿਰ ਚੱਲੀਏ ਖੜੀ ਹੋਪਾ ਚੱਲ ਉੱਠ ਖੜੀ ਹੋ ਪਹਨੇ ਪਾਤ ਉਹ ਵਧੀਆ ਕੰਮ ਦਾ ਆ ਅੱਜ ਇਸ ਮਾਂ ਨੂੰ ਲੈਣ ਅਸੀਂ ਆਏ ਆ ਇਹ ਦੇਖੋ ਐ ਮਸਤ ਮੌਲੀ ਬੇਬੇ ਆ ਸਾਡੀ ਦੇਖੋ ਨੱਚਦੀ ਆ ਖੁਸ਼ ਆ ਵਿਚਾਰੀ ऐसे रब्बी रूहਾਂ ਨੂੰ ਰੋਲ ਦੇ ਨੂੰ ਛੱਡ ਦਿੰਨੇ ਆਸੀਂ ਤੇ ਅਸੀਂ ਸਾਡੇ ਨਾਲ ਨਵਦੀਪ ਭੈਣ ਨਦੀਪ ਭੈਣ ਆਈ ਆ ਸੁਖਵੀਰ ਭੈਣ ਆਈ ਆ ਤੇ ਅਸੀਂ ਹੁਣ ਮਾਂ ਨੂੰ ਆਪਣੇ ਨਾਲ ਇਧਰ ਸੁਪਨਿਆਂ ਦੇ ਘਰ ਸਤ ਧੰਨਵਾਦ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਆ ਅਰਦਾਸ ਕਰਿਓ ਇਸ ਮਾਂ ਦੀ ਤੰਦਰੁਸਤੀ ਲਈ ਦੇਖੋ ਕੋਈ ਨਹੀਂ ਰੋਕ ਰਿਹਾ ਕਮੈਂਟ ਨਹੀਂ ਰੋਕਣਾ ਚਾਹੁੰਦਾ ਕੋਈ ਵੀ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਇੱਥੇ ਮਾਰਿਆ ਕੀ ਹੋ ਗਿਆ ਕੋਈ ਨਾ ਮਾਂ ਆਪ ਹਸਪਤਾਲ ਚਲਦੇ ਆ ਡਾਕਟਰ ਨੂੰ ਦਿਖਾਵਾਂਗੇ ਮਾਂ ਠੀਕ ਆ ਹਾਂ ਆ ਬੇਬੇ ਲਵ ਯੂ ਲਵ ਯੂ ਮੇਰੀ ਮਾਂ ਹਾਂ ਦੇਖੋ 25 ਕਿਲੋ ਦਾ ਭਾਰ ਆ ਮਾਤਾ ਦਾ 25 ਕਿਲੋ ਦਾ ਭਾਰ ਵਿਚਾਰੀ ਦੱਲੇ ਇੱਥੇ ਬਹਿ ਜਾ ਮਾਂ ਬੈੱਡ ਤੇ ਇਧਰ ਲਾ ਇਧਰ ਲਾ ਹਾਂ ਆਪ ਦੇ ਦੇ ਦਿੰਨੇ ਪਾਣੀ ਪੀਣਾ ਐ ਪਾਣੀ ਪਿਆ ਦਿੰਨੇ ਕਾਕਾ ਪਾਣੀ ਦੀ ਬੋਤਲ ਦਿਓ ਜੀ ਇੱਥੋਂ ਪਾਣੀ ਵੀਰੇ ਪੀਣ ਨੂੰ ਗਰਲ ਸਾਹਿਬ ਗੱਡੀ 'ਚ ਹੈ ਨਹੀਂ ਪਾਣੀ ਪਾਣੀ ਲੈ ਆਇਆ ਭਾਈ ਲੈ ਆਇਆ ਆ ਲੈ ਆ ਲੈ ਮੈਂ ਪਾਣੀ ਆ ਲੈ ਪਾਣੀ ਦੀ ਬੋਤਲ ਢੱਕਣ ਵੀ ਦੇ ਦੇ ਵੀਰੇ ਦਿੰਨੇ ਢੱਕਣ ਵੀ ਦਿੰਨੇ ਆ ਲੈ ਮੈਂ ਢੱਕਣ ਵੀ ਲੈ ਲੈ ਠੀਕ ਆ ਮਾਂ ਚੱਲੀਏ ਹੁਣ ਆਪਾਂ ਹੈ ਚੱਲ ਮੇਰੀ ਮਾਂ ਚੱਲੀਏ ਆਪਾਂ ਆਪਣੇ ਘਰ ਨੂੰ ਵਾਲੇ ਵੀਰ ਵਾਲਿਆ ਆਪਾਂ ਚੱਲਾਂਗੇ ਘਰ ਨੂੰ ਦੇਖੋ ਕਿੰਨੀ ਦੇਵੀ ਮਾਂ ਦੇ ਕਿੰਨੀ ਖੁਸ਼ ਆ ਮਾਂ ਵਾਲੇ ਵੀਰ ਵਾਲਿਆ ਵਾਹਿਗੁਰੂ ਵਾਹਿਗੁਰੂ ਆਪਾਂ ਗਏ ਹਾਂ ਹਾਂ ਜੀ ਵਾਹ ਕੈਸੀ ਦੁਨੀਆ ਬਣਾਤੀ ਤੂੰ ਜੇ ਇਹਨਾਂ ਨੂੰ ਵੀਡੀਓ ਦੇ ਦਈਏ ਕੋਈ ਨਹੀਂ ਪੁੱਛਦਾ ਲਾਲਾਂਗੇ ਦੇਖਦੇ ਰਹਿਣਾ ਸਿੱਧੇ ਸੁਭਾਅ ਦੇ ਬੰਦੇ